ਤਰਨਤਾਰਨ ਦੇ ਨਜ਼ਦੀਕੀ ਪੈਂਦੇ ਪਿੰਡ ਨੂਰਦੀ ਖੁਰਦ ਦੇ ਵਿੱਚ ਪੰਚਾਇਤੀ ਚੋਣਾਂ ਦੀ ਰੰਜਿਸ਼ ਨੂੰ ਲੈ ਕੇ ਦੋ ਧਿਰਾਂ ਦੇ ਵਿਚਕਾਰ ਜ਼ਬਰਦਸਤ ਲੜਾਈ ਹੋਈ ਹੈ, ਜਿਸ ਦੇ ਵਿੱਚ ਦੋਵਾਂ ਧਿਰਾਂ ਦੇ ਲੋਕ ਜ਼ਖਮੀ ਹੋਏ ਨੇ, ਜੋ ਕਿ ਸਿਵਲ ਹਸਪਤਾਲ ਤਰਨਤਾਰਨ ਦੇ ਵਿੱਚ ਜ਼ੇਰੇ ਇਲਾਜ ਨੇ। ਪੁਲਿਸ ਨੇ ਮਾਮਲਾ ਦਰਜ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। ਇਸ ਮੌਕੇ ਦੇ ਉੱਤੇ ਪਿੰਡ ਨੂਰਦੀ ਖੁਰਦ ਦੇ ਨਵੇਂ ਬਣੇ ਸਰਪੰਚ ਰਾਮ ਸਿੰਘ ਦੇ ਪਰਿਵਾਰ ਵਾਲਿਆਂ ਨੇ ਅਤੇ ਰਾਮ ਸਿੰਘ ਨੇ ਕਿਹਾ ਕਿ ਕੱਲ ਸ਼ਾਮ ਨੂੰ ਉਹਨਾਂ ਨੂੰ ਫੋਨ ਆਇਆ ਸੀ ਕਿ ਪਿੰਡ ਦੇ ਹੀ ਕੁਝ ਲੋਕ ਧਮਕੀਆਂ ਦੇ ਰਹੇ ਨੇ ਕਿ ਤੈਨੂੰ ਵੇਖਣਾ ਹੈ। ਉਸਨੇ ਕਿਹਾ ਕਿ ਉਹ ਜਦੋਂ ਦਾ ਪਿੰਡ ਦਾ ਸਰਪੰਚ ਬਣਿਆ, ਉਸੇ ਦਿਨ ਤੋਂ ਹਾਰੇ ਹੋਏ ਉਮੀਦਵਾਰਾਂ ਦੇ ਵੱਲੋਂ ਉਹਨਾਂ ਦੇ ਨਾਲ ਰੰਜਿਸ਼ ਰੱਖੀ ਜਾ ਰਹੀ ਹੈ ਅਤੇ ਕੱਲ ਸ਼ਾਮ ਨੂੰ ਸਾਡੇ ਘਰ ਦੇ ਵਿੱਚ ਹਮਲਾ ਕਰ ਦਿੱਤਾ ਗਿਆ ਅਤੇ ਸਾਡੇ ਸਾਰੇ ਘਰ ਦੀ ਭੰਨਤੋੜ ਕੀਤੀ ਗਈ ਹੈ ਅਤੇ ਉਸ ਨੂੰ ਜ਼ਖਮੀ ਕਰ ਦਿੱਤਾ ਗਿਆ, ਕਿਉਂਕਿ ਉਹਨਾਂ ਦੇ ਪਿੰਡ ਦੇ ਵਿੱਚ ਚੋਣਾਂ ਵੇਲੇ ਦੋਵੇਂ ਸਰਪੰਚੀ ਦੇ ਉਮੀਦਵਾਰ ਵੋਟਾਂ ਦੇ ਵਿੱਚ ਬਰਾਬਰ ਰਹੇ ਸਨ ਅਤੇ ਟੌਸ ਦੇ ਜ਼ਰੀਏ ਪਿੰਡ ਨੂਰਦੀ ਦਾ ਸਰਪੰਚ ਐਸਡੀਐਮ ਅਤੇ ਰਿਟਰਨਿੰਗ ਆਫੀਸਰ ਦੇ ਵੱਲੋਂ ਘੋਸ਼ਿਤ ਕੀਤਾ ਗਿਆ ਸੀ।
ਅਸੀਂ ਨੂਰ ਦੀ ਖੁਰਦ ਤੋਂ ਆ ਜੀ। ਵੇਖੋ, ਅਸੀਂ ਨਵੀਂ ਨਵੀਂ ਅਸੀਂ ਸਰਪੰਚ ਬਣੇ, ਅਸੀਂ ਕੋਈ ਧੱਕਾ ਨਹੀਂ ਕੀਤਾ ਕਿਸੇ ਦੇ ਨਾਲ। ਸਰਕਾਰ ਨੇ ਸਾਨੂੰ ਆਪਦੀ ਸਹਿਮਤੀ ਦੇ ਨਾਲ ਸਰਪੰਚ ਬਣਾਇਆ ਵਾ ਤੇ ਸਾਡੇ ਬੱਚੇ ਖਾਣਾ ਖਾ ਰਹੇ, 7:30 ਦਾ ਟਾਈਮ ਆ। ਸਾਨੂੰ ਕਿਸੇ ਦਾ ਫੋਨ ਆਇਆ ਵਾ ਲਵਪ੍ਰੀਤ ਦਾ ਕਿ ਸਾਡੇ ਬੇਟੇ ਨੂੰ ਕਿ ਤੁਸੀਂ ਸਾਡੇ ਨਾਲ ਐਂ ਕਰਦੇ ਹੋ ਕਰਦੇ, ਅਸੀਂ ਤੁਹਾਡੇ ਨਾਲ ਵੇਖਣਾ, ਮੈਂ ਆਉਣ ਲੱਗਾ ਵਾਂ। ਸਾਡੇ ਬੱਚੇ ਕੁਛ ਨਹੀਂ, ਉਹਨਾਂ ਦੇ ਹੱਥ 'ਚ ਸਿਰਫ ਨਿੱਕੇ ਨਿੱਕੇ ਡੰਡੇ। ਅਸੀਂ ਆਪਣੇ ਘਰ ਦੇ ਗੇਟ ਅਗਾੜੀ ਖੜੇ ਆ। ਉਹਨਾਂ ਨੇ ਆ ਕੇ ਤਲਵਾਰਾਂ ਫੜੀਆਂ, ਕਿਸੇ ਨੇ ਦਾਤਰ ਫੜੇ, ਕਿਸੇ ਨੇ ਕੁਝ, 5-7 ਜਾਣੇ ਆ। ਸਾਡੇ ਕੇ ਮੈਂਬਰ ਨੂੰ ਸੱਟ ਵੀ ਲਾਈ ਗਈ ਆ, ਦੋ ਬੰਦਿਆਂ ਨੂੰ। ਉਹਨਾਂ ਦਾ ਸਾਨੂੰ ਪਤਾ ਨਹੀਂ ਕੁਝ ਹੋਇਆ ਕਿ ਨਹੀਂ। ਤੇ ਸਰਪੰਚ ਦੇ ਸਿਰ 'ਚ ਵੀ ਸੱਟ ਲਾਈ ਆ ਤੇ ਉਲਟਾ ਸਾਡੇ ਸਰਪੰਚ ਸਾਹਿਬ ਨੂੰ ਰਾਤ ਦਾ ਥਾਣੇ 'ਚ ਬਿਠਾਇਆ ਗਿਆ। ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਦੂਜੀ ਗੱਲ ਕਿ ਸਾਡੇ ਘਰ 'ਚੋਂ ਕਿਸੇ ਮੈਂਬਰ ਨੇ ਬਾਹਰ ਗੇਟ ਤੋਂ ਬਾਹਰ ਪੈਰ ਨਹੀਂ ਕੱਢਿਆ। ਸਾਡੀ ਕੋਠੀ ਦੀ ਹਾਲਤ ਵੇਖੀ ਜਾਵੇ ਆ ਕੇ, ਸਾਡੀ ਪੁਲਿਸ ਕੋਈ ਸੁਣਵਾਈ ਨਹੀਂ ਕਰ ਰਹੀ। ਹਾਂਜੀ, ਇਹ ਉਹਨਾਂ ਦੇ ਬੰਦਿਆਂ ਨੇ ਕੋਠੇ ਦੇ ਉੱਪਰੋਂ ਦੀ ਵੀ ਬੰਦੇ ਆਏ ਆ, ਪਿੱਛੋਂ ਦੀ ਵੀ ਬੰਦੇ ਆਏ ਆ, ਗੇਟ ਥਾਣੀ ਵੀ ਇੱਟੇ ਚਲਾਏ ਆ। ਉਹਨਾਂ ਨੇ ਸਾਰਾ ਕੁਝ ਉਹਨਾਂ ਨੇ ਕੀਤਾ ਸਾਡੇ ਘਰ 'ਚ। ਅਸੀਂ ਸਿਰਫ ਆਪਦੀ ਸੇਫਟੀ ਵਾਸਤੇ ਦੋ ਫਾਇਰ ਕੀਤੇ ਆਪਦੀ ਰਫਲ ਨਾਲ, ਆਪਣੀ ਜਾਨ ਬਚਾਉਣ ਨੂੰ ਕਿ ਉਹ ਭੱਜ ਜਾਣ, ਪਰ ਉਹ ਫਿਰ ਵੀ ਨਹੀਂ ਡਰ ਕੇ ਭੱਜੇ। ਉਹਨਾਂ ਨੂੰ ਉਹਨਾਂ ਦਾ ਜਦੋਂ ਬੰਦੇ ਨੇ ਕਿਹਾ ਵਾ ਵੀ ਮੈਂ ਠੀਕ ਆ, ਤੇ ਫਿਰ ਉਹ ਸਾਡੇ ਘਰੋਂ ਨਿਕਲੇ ਆ।
ਤੁਸੀਂ ਕਿਸ ਪਾਰਟੀ ਵੱਲੋਂ ਚੋਣ ਲੜੇ ਸੀ?
ਅਸੀਂ ਕਾਂਗਰਸ ਪਾਰਟੀ ਵੱਲੋਂ।
ਕੀ ਨਿਸ਼ਾਨ ਸੀ ਤੁਹਾਨੂੰ?
ਟੇਬਲ।
ਤੇ ਕੌਣ ਜਿੱਤਿਆ?
ਬਰਾਬਰ ਹੀ ਰਹੇ ਸੀ। ਹਾਂਜੀ।
ਸਰਪੰਚ ਕਿਹਨੂੰ ਬਣਾਇਆ ਗਿਆ?
ਰਾਮ ਸਿੰਘ ਨੂੰ। ਹਾਂਜੀ, ਵੇਖੋ, ਇਹ ਟਾਸ ਪਾਈ ਗਈ ਆ, ਉਹਨਾਂ ਨੇ ਰਾਮ ਸਿੰਘ ਦੀ ਪਰਚੀ ਨਿਕਲੀ ਆ, ਉਹਨੂੰ ਸਰਪੰਚ ਬਣਾਇਆ ਗਿਆ। ਚੋਣਾਂ ਦੀ ਰੰਜਿਸ਼ ਵਿੱਚ ਜੋ ਹੋ ਰਿਹਾ ਪਿੰਡ ਦੇ ਵਿੱਚ ਬਹੁਤ ਕੁਝ ਹੋ ਰਿਹਾ ਵਾ। ਅਸੀਂ ਫਿਰ ਵੀ ਆਪਣੇ ਬੱਚਿਆਂ ਨੂੰ ਇਹਨਾਂ ਹਾਲਾਤਾਂ 'ਚ ਨਹੀਂ ਲਿਆਉਣਾ ਚਾਹੁੰਦੇ ਸੀ। ਉਹਨਾਂ ਅਗਾੜੀ ਰਿਕੁਐਸਟ ਕਰਦੇ ਕਿ ਆਪਣੇ ਬੱਚੇ ਬਚਾਓ, ਆਪਣੀ ਕੋਈ ਰੰਜਿਸ਼ ਨਹੀਂ ਹੈਗੀ, ਪਰ ਨਹੀਂ, ਉਹਨਾਂ ਦੀ ਪਾਰਟੀ ਦੇ 2-4 ਬੰਦੇ ਜਿਨ੍ਹਾਂ ਨੇ ਇਹ ਸਭ ਕੁਝ ਕੀਤਾ। ਅਸੀਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਚਾਹੀਦਾ। ਸਾਡੀ ਜੋ ਵੀ ਭੰਨ ਤੋੜ ਕੀਤੀ ਗਈ, ਘਰ ਆ ਕੇ ਕਿਸੇ ਦੇ ਪੈਣਾ ਬਹੁਤ ਵੱਡੀ ਗੱਲ ਹੁੰਦੀ ਆ ਤੇ ਸਾਡੇ ਨਾਲ ਬਹੁਤ ਧੱਕਾ ਹੋ ਰਿਹਾ ਵਾ। ਇਨਸਾਫ ਮਿਲਣਾ ਚਾਹੀਦਾ ਸਾਨੂੰ।
ਸਿੰਘ ਨੂਰ ਦੀ ਖੁਰਦ ਤੋਂ ਜੀ। ਤੇ ਰਾਤੀ ਜੀ ਸਾਰੇ ਪਹਿਲੋਂ ਤੇ ਗਾਲਾਂ ਦੁਪੜਾ ਫੋਨ ਤੇ ਕੱਢੀਆਂ ਇਹਨਾਂ ਨੇ ਸਾਰਿਆਂ ਨੇ, ਗਾਲਾਂ ਪਰ ਕੱਢੀਆਂ ਤੇ ਫਿਰ ਇਹ ਚਲੋ ਸ਼ਾ ਕੋਈ ਗੱਲ ਨਹੀਂ, ਫਿਰ ਕਿਹੜੀ ਗੱਲ ਹੈ, ਗਾਲਾਂ ਕੱਢਦੇ ਕਿਹੜੇ ਕੰਨ ਘਸ ਜਾਂਦੇ ਆ। ਤੇ ਰਾਤ ਫਿਰ 7:30 8 ਵਜੇ ਇਹਨਾਂ ਨੇ ਘਰੇ ਹੀ ਆਣ ਪਏ ਸਾਰੇ ਜਣੇ, ਘਰੇ ਆਣ ਪਏ, ਬੂਹੇ ਅੰਦਰ ਵੜਦੇ ਇਹਨਾਂ ਨੇ ਜ਼ੋਰ ਗਾਲਾਂ ਕੱਢਣਾ ਪਏ, ਰੋੜੇ ਰੱਟੇ ਚਲਾਏ, ਬਹੁਤ ਕੁਝ ਕੀਤਾ। ਤੇ ਇੱਕ ਮੁੰਡਾ ਜਦੋਂ ਅੰਦਰ ਵੜ ਗਏ ਤੇ ਸਾਡੇ ਮੁੰਡਿਆਂ ਨੇ ਇੱਕ ਮੁੰਡੇ ਨੂੰ ਫੜ ਲਿਆ ਨਾਲ, ਉਹਨੂੰ ਫੜ ਲਿਆ ਤੇ ਫਿਰ ਇਹਨਾਂ ਨੇ ਉੱਤੋਂ ਦੀ ਜਾ ਕੇ ਸਾਡੇ ਬੈਕ ਸਾਈਡ ਕੋਠੀ ਸਾਰੀ ਭੰਤੀ ਇਹਨਾਂ ਨੇ, ਐ ਰੋੜੇ ਮਾਰ ਮਾਰ ਕੇ ਕੋਈ ਛੱਡਿਆ ਨਹੀਂ, ਸੀਸਾ ਨਹੀਂ ਛੱਡਿਆ ਕੋਈ ਵੀ। ਤੇ ਮੇਰੇ ਵੀ ਆਵੇ ਸਿਰ ਤੇ ਰੋੜਾ ਵੱਜਾ ਇੱਥੇ, ਆਹ ਸਾਰੇ ਆਵੇ ਖੂਨ ਨਾਲ ਜੰਮਿਆ ਪਿਆ ਸਾਰੇ ਮੇਰੇ। ਮੈਂ ਰਾਤ ਦਾ ਇਹਨਾਂ ਪੁਲਿਸ ਵਾਲੇ ਐਸਐਚਓ ਸਾਹਿਬ ਗਏ ਆ, ਇਹ ਮੈਨੂੰ ਉਹਦੇ ਨਾਲ ਚੱਲ, ਮੈਂ ਕਿਹਾ ਚਲੋ ਠੀਕ ਆ, ਮੈਂ ਚੱਲਦਾ ਨਾਲ। ਤੇ ਫੇਰ ਅਸੀਂ ਆਪਣੀ ਸੇਫਟੀ ਦੇ ਦੋ ਫਾਇਰ ਕੀਤੇ, ਜ਼ਰੂਰ ਕੀਤੇ ਆ, ਇਹ ਨਹੀਂ ਕਹਿੰਦੇ ਵੀ ਨਹੀਂ ਕੀਤੇ। ਫਿਰ ਉਹ ਭੱਜੇ ਅੱਗੇ ਲੱਗ ਕੇ।
ਤੁਸੀਂ ਪਿੰਡ ਦੇ ਸਰਪੰਚ ਜੋ?
ਹਾਂਜੀ, ਮੌਜੂਦਾ ਸਰਪੰਚ ਆ। ਜੇ ਸਰਪੰਚ ਦਾ ਇਹੀ ਹਾਲ ਹੋ ਗਿਆ ਤਾਂ ਪਬਲਿਕ ਦਾ ਕੀ ਹਾਲ ਹੋਊਗਾ? ਇਹ
ਕਿਸ ਪਾਰਟੀ ਨੂੰ ਬਿਲੋਂਗ ਕਰਦੇ ਹੋ?
ਅਸੀਂ ਇਹ ਕਾਂਗਰਸ ਤੋਂ ਹੀ ਆ ਦੋਨੋਂ ਹੀ।
ਤੇ ਤੁਹਾਨੂੰ ਥਾਣੇ 'ਚ ਬਿਠਾਇਆ ਹੋਇਆ?
ਥਾਣੇ ਬਿਠਾਇਆ ਰਾਤ ਦਾ, ਸਾਡਾ ਕੁਛ ਨਹੀਂ, ਨਾ ਸਾਡੀ ਕੋਈ ਸੁਣਵਾਈ, ਨਾ ਕੁਛ ਨਹੀਂ ਕੀਤਾ। ਉਹਨਾਂ ਨੇ ਉੱਥੇ ਜਾ ਕੇ ਤੇ ਡੌਟ ਕਟਾ ਕੇ ਤੇ ਹਸਪਤਾਲ ਲੰਮੇ ਪਏ ਆ।
ਕਿਹੜੇ ਬੰਦੇ ਕੀ ਨਾਲ?
ਉਹ ਇੱਕ ਤੇ ਹੈਗਾ ਵਾ ਆਪਣਾ ਸੁਖਦੀਪ ਸਿੰਘ, ਤੇ ਇੱਕ ਹੈਗਾ ਵਾ ਲਵਪ੍ਰੀਤ ਸਿੰਘ, ਤੇ ਇੱਕ ਅੰਗਰੇਜ਼ ਸਿੰਘ, ਤੇ ਹੋਰ ਇੱਕ ਹੈਗਾ ਵਾ ਦੂਜਾ। ਵਿਧਾਇਕ ਨੂੰ ਕੁਛ ਨਹੀਂ, ਉਹਨਾਂ ਵਿਧਾਇਕ ਨੇ ਸੁਣਿਆ ਨਹੀਂ, ਰਾਤ ਦਾ ਫੋਨ ਕੀਤਾ, ਉਹ ਕੋਈ ਇੱਥੇ ਹੈ ਹੀ ਨਹੀਂ, ਨਾ ਚੁੱਕਦੇ ਫੋਨ।
ਤੇ ਤੁਸੀਂ ਉਹਨਾਂ ਦੇ ਸਰਪੰਚ ਜੋ ਪਾਰਟੀ
ਹਾਂਜੀ, ਮੌਜੂਦਾ ਸਰਪੰਚ ਆ। ਉਹ ਗੱਲ ਜੀ ਗੱਲਬਾਤ ਚੱਲਦੀ ਪਈ ਹੁਣ, ਨੜੇ ਵੋਟਾਂ ਸਾਡੀਆਂ ਹੋ ਗਈਆਂ ਬਰਾਬਰ ਬਰਾਬਰ, ਟਾਸ ਪਈ ਸੀ, ਇਸੇ ਗੱਲ ਤੋਂ ਹੀ ਉਹ ਆਂਦੇ ਵੀ ਅਸੀਂ ਇਹਨਾਂ ਨੂੰ ਸਰਪੰਚ ਨਹੀਂ ਗਿਣਦੇ, ਗਾਲਾਂ ਕੱਢਦੇ ਆ ਰੋਜ਼ ਕੋਠੇ ਚੜ੍ਹ ਕੇ ਰੱਜ ਕੇ ਦਾਰੂ ਨਾਲ, ਅਸੀਂ ਜਾਲੀ ਸਰਪੰਚ ਆ, ਅਸੀਂ ਮੁਰਦਾਬਾਦ। ਇਹ ਰੰਜਿਸ਼ ਕਾਰਨ ਹੀ ਹੋਇਆ ਜੀ।
ਟਾਸ ਕਾਹਦੀ ਪਈ ਸੀ?
ਇਹ ਵੋਟਾਂ ਦੀ ਪਰਚੀ ਪਾ ਕੇ ਸਰਪੰਚ ਬਣਾਇਆ ਉਹਨਾਂ ਨੇ। ਤਹਿਸੀਲਦਾਰ ਸਾਹਿਬ ਗਏ ਸੀ ਉੱਥੇ ਮੌਜੂਦਾ ਐਸਡੀਐਮ ਸਾਹਿਬ ਨੇ ਸਾਨੂੰ ਸਾਰਿਆਂ ਨੇ ਉਹਨਾਂ ਦਾ ਸਰਟੀਫਿਕੇਟ ਵੀ, ਫਿਰ ਸਾਨੂੰ ਸਰਟੀਫਿਕੇਟ ਲੈਣ ਦਿੰਦੇ ਰਹੇ।
ਤੇ ਤੁਸੀਂ ਸਰਪੰਚ, ਤੁਹਾਡੀ ਪਰਚੀ ਨਿਕਲੀ?
ਹਾਂਜੀ, ਸਾਡੀ ਪਰਚੀ ਸਾਨੂੰ ਵੀ ਬਾਅਦ ਚ ਅਗਲੇ ਦਿਨ ਪਤਾ ਲੱਗਾ ਵੀ ਜਦੋਂ ਸਾਡੀ ਪਰਚੀ ਨਿਕਲੀ ਆ, ਤੇ ਫਿਰ ਅਸੀਂ ਜਾ ਕੇ ਸਰਟੀਫਿਕੇਟ ਲੈਣ ਗਏ ਆ।
ਜਿੱਦਣ ਸਹੁੰ ਚੁੱਕ ਸਮਾਗਮ ਹੋਇਆ, ਤੁਸੀਂ ਪਹੁੰਚੇ?
ਹਾਂਜੀ, ਪਹੁੰਚੇ, ਸਹੁੰ
ਤੁਹਾਨੂੰ ਘੋਸ਼ਣਾ ਪੱਤਰ ਮਿਲਿਆ ਸੀ?
ਮਿਲਿਆ ਜੀ।
ਦੂਜਿਆਂ ਨੂੰ?
ਦੂਜੇ ਕਿਸੇ ਨੂੰ ਕੁਛ ਨਹੀਂ, ਉਹਨਾਂ ਨੂੰ ਮੈਂਬਰ ਉਹਨਾਂ ਦੇ ਤਿੰਨ ਹੈਗੇ ਆ, ਜਿਹੜੀਆਂ ਸਾਡੀਆਂ ਫਾਈਲਾਂ ਰਿਜੈਕਟ ਹੋਈਆਂ ਸੀ ਉਹ ਉਹਨਾਂ ਦੇ ਮੈਂਬਰ ਬਣੇ ਆ। ਇਲੈਕਸ਼ਨ ਚੋਣ ਦੇ ਵਿੱਚ ਨਾ ਉਹਨਾਂ ਦਾ ਮੈਂਬਰ ਵੀ ਨਹੀਂ ਬਣਿਆ, ਨਾ ਸਰਪੰਚ ਬਣਿਆ।
ਹੁਣ ਤੁਹਾਡੇ ਸੱਟ ਲੱਗੀ, ਤੁਹਾਨੂੰ ਦਾਖਲ ਦੂਖਲ ਕਰਾਇਆ ਗਿਆ ਕਿ ਨਹੀਂ? ਤੁਹਾਡੀ ਕੋਈ
ਕੁਛ ਨਹੀਂ ਕਰਾਇਆ, ਨਾ ਕੁਛ ਨਹੀਂ ਕੀਤਾ।
ਹੁਣ ਤੁਸੀਂ ਕਿੱਥੇ ਬੈਠੇ ਆ?
ਇੱਥੇ ਮੈਂ ਹੀ ਇੱਥੇ ਸਿਟੀ ਥਾਣੇ ਬੈਠੇ ਹਾਂ।
ਸੁਖਦੀਪ ਸਿੰਘ, ਪਿੰਡ ਨੂਰ ਦੀ ਖੁਰਦ। ਕੱਲ ਸ਼ਾਮ ਦਾ ਟਾਈਮ ਸੀ ਤੇ ਮੈਂ ਅੱਗੇ ਆਪਣੇ ਰਿਲੇਟਿਵ ਤੋਂ ਆਇਆ ਵਾਂ, ਚੂੜੀਆਂ ਸਾਡੇ ਪ੍ਰੋਗਰਾਮ ਸੀ ਤੇ ਮੈਂ ਆਇਆ ਘਰੇ। 20 ਕੁ ਮਿੰਟਾਂ ਬਾਅਦ ਮੇਰੇ ਘਰ ਦਾ ਦਰਵਾਜ਼ਾ ਖੜਕਿਆ ਤੇ ਮੈਂ ਦਰਵਾਜ਼ਾ ਖੋਲ੍ਹਿਆ ਤੇ 15-20 ਜਣੇ ਮੇਰੇ ਗਲ ਪੈ ਗਏ, ਡੰਡੇ ਡੁੰਡੇ ਮਾਰਨ ਲੱਗ ਪਏ ਆ। ਤੇ ਉਸ ਤੋਂ ਬਾਅਦ ਮੈਨੂੰ ਉਹ ਚੁੱਕ ਕੇ ਤੇ ਆਪਣੇ ਘਰ ਲੈ ਗਏ ਉਧਰ ਰਾਮ ਸਿੰਘ ਦੇ ਘਰ। ਉਧਰ ਜਾ ਕੇ ਉਹਨਾਂ ਨੇ ਮੇਰੀ ਕੁੱਟਮਾਰ ਕੀਤੀ ਆ ਠੀਕ ਆ। ਤੇ ਉਸ ਤੋਂ ਬਾਅਦ ਮੈਨੂੰ ਉਹਨਾਂ ਨੇ ਕਮਰੇ ਵਿੱਚ ਛੱਡਤਾ ਤੇ ਮੈਂ ਕਮਰੇ ਤੋਂ ਬਾਹਰ ਲਾਗੇ ਕੰਧ ਹੀ, ਕਮਰੇ ਬੂਹਾ ਖੋਲ ਕੇ ਤੇ ਆਪਣੇ ਆਪ ਹੀ ਕੰਧ ਟੱਪ ਗਿਆ ਤੇ ਬਾਅਦ ਮੈਨੂੰ ਪਿੱਛੇ ਉਹਨਾਂ ਨੇ ਮੇਰੇ ਦੋ ਫੈਰ ਮਾਰੇ, ਕਹਿੰਦੇ ਭੱਜ ਚੱਲਿਆ, ਭੱਜ ਚੱਲਿਆ, ਫੜ ਲਓ, ਫੜ ਲਓ। ਦੋ ਫੈਰ ਫਿਰ ਮਾਰੇ। ਫਿਰ ਬਾਅਦ ਵਿੱਚ ਮੇਰੇ ਘਰ ਵੱਲ ਨੂੰ ਉਹਨਾਂ ਦੀ ਪੌੜੀਆਂ ਦੇ ਵਿੱਚ ਸ਼ੀਸ਼ੇ ਲੱਗੇ, ਫਿਰ ਉਹਨਾਂ ਨੇ ਸ਼ੀਸ਼ਿਆਂ ਵਿੱਚ ਫੈਰ ਮਾਰੇ ਮੇਰੇ ਘਰ ਵੱਲ। ਰਾਮ ਸਿੰਘ ਸਰ ਸਾਡੇ ਨੂਰ ਦੀ ਖੁਰਦ ਤੋਂ ਸਰਪੰਚ ਆ ਸਰ। ਸਰਕਾਰ ਦਾ ਨਹੀਂ ਮੈਨੂੰ ਪਤਾ ਕਿ ਲੜਾਈ ਹੋਣ ਦਾ ਕਾਰਨ ਇਹ ਆ ਕਿ ਉਹਨਾਂ ਨੇ ਸਰਪੰਚੀ ਇਲੈਕਸ਼ਨ ਲੜੀ ਆ ਤੇ ਮੈਂ ਵੀ ਸਰਪੰਚੀ ਇਲੈਕਸ਼ਨ ਲੜੀ ਆ।
ਕਾਂਗਰਸ ਪਾਰਟੀ ਦਾ ਨਹੀਂ ਹੈ?
ਸਾਡੀਆਂ ਵੋਟਾਂ ਹੋਈਆਂ ਸੀ ਬਰਾਬਰ, ਠੀਕ ਹੈ ਜੀ। ਤੇ ਵੋਟਾਂ ਬਰਾਬਰ ਹੋ ਗਈਆਂ, ਸਾਨੂੰ ਸਟਾਫ ਨੇ ਕਿਹਾ ਟੌਸ ਪਾਉਣ ਲਈ ਤੇ ਅਸੀਂ ਦੋਵਾਂ ਧਿਰਾਂ ਨੇ ਇਨਕਾਰੀ ਕਰਤੀ ਟੌਸ ਪਾਉਣ ਤੋਂ, ਠੀਕ ਹੈ ਜੀ। ਉਸ ਤੋਂ ਬਾਅਦ ਅਸੀਂ ਘਰੇ ਆ ਗਏ ਹਾਂ ਉਦਣ 30 ਤਰੀਕ ਨੂੰ ਤੇ 31 ਤਰੀਕ ਨੂੰ ਇਹਨਾਂ ਨੇ ਸਟਾਫ ਨਾਲ ਮਿਲੀ ਭੁਗਤ ਕਰਕੇ ਤੇ ਆਪਣੇ ਆਪ ਨੂੰ ਰਿਜ਼ਲਟ ਲੈ ਲਿਆ, ਆਪਣੇ ਹੱਕ ਦੇ ਵਿੱਚ ਸਰਟੀਫਿਕੇਟ ਲੈ ਲਿਆ ਵਾ। ਤੇ ਹੁਣ ਮੈਂ ਆਪਣੀ ਹਾਈ ਕੋਰਟ ਪਟੀਸ਼ਨ ਪਾਈ ਆ ਤੇ ਮੈਂ ਇੱਥੇ ਡੀਸੀ ਸਾਹਿਬ ਦੇ ਪਟੀਸ਼ਨ ਪਾਉਣ ਲੱਗਾ ਵਾਂ ਤੇ ਇਹਨਾਂ ਨੇ ਮੈਨੂੰ ਇਸ ਕਰਕੇ ਮੇਰੇ ਗਲ ਪਿਆ ਕਿ ਇਹ ਆਪਣੀ ਕਾਰਵਾਈ ਨਾ ਅਗਲੇ ਬੰਨੇ ਕਰੇ। ਸਰ, ਜਿਹੜੀ ਟੌਸ ਪੈਂਦੀ ਹੈ ਦੋਵਾਂ ਉਮੀਦਵਾਰਾਂ ਦੀ ਸਹਿਮਤੀ ਨਾਲ ਤੇ ਦੋਵੇਂ ਮੌਕੇ ਤੇ ਹੋਣੀਆਂ ਚਾਹੀਦੀਆਂ, ਫਿਰ ਪੈਂਦੀ ਆ, ਇਦਾਂ ਟੌਸ ਨਹੀਂ ਪੈਂਦੀ। ਹੁਣ ਇਲੈਕਸ਼ਨ ਹੁੰਦੀ, ਇਲੈਕਸ਼ਨ ਵੀ ਸਾਡੀ ਸਹਿਮਤੀ ਨਾਲ ਹੀ ਹੁੰਦੀ ਆ। ਜੇਕਰ ਅਸੀਂ ਸਹਿਮਤ ਹੁੰਨੇ ਆ ਤੇ ਇਲੈਕਸ਼ਨ ਹੁੰਦੀ ਸਾਡੇ ਤੇ। ਜੇ ਅਸੀਂ ਟੌਸ ਲਈ ਸਹਿਮਤ ਹੀ ਨਹੀਂ ਹੈਗੇ, ਫਿਰ ਪੰਜ ਮੈਂਬਰ ਹੀ ਟੋਟਲ, ਪੰਜਾਂ ਚੋਂ ਤਿੰਨ ਮੇਰੇ ਵੱਲ, ਦੋ ਉਹਨਾਂ ਵੱਲ ਆ, ਸੀਨੀਅਰਟੀ ਮੇਰੀ ਉੱਪਰ ਬਣਦੀ ਉਹਨਾਂ ਨਾਲੋਂ।
ਬਾਕੀ ਇੱਥੋਂ ਦੇ ਜਿਹੜੇ ਪ੍ਰਸ਼ਾਸਨ ਨੇ, ਉਹਨੇ ਗਲਤੀ ਕੀਤੀ ਹੈ?
ਹਾਂਜੀ, ਬਿਲਕੁਲ ਸਰ, ਉਹਨਾਂ ਨੇ ਗਲਤੀ ਕੀਤੀ ਉਦਣ।
ਕਿਹਨਾਂ ਨੇ?
ਸਰ, ਪ੍ਰੈਜ਼ਾਈਡਿੰਗ ਅਫਸਰ ਨਿਸ਼ਾਨ ਸਿੰਘ ਤੇ ਆਰਓ। ਮੇਰੇ ਕੋਲ ਉਹਨਾਂ ਦੀ ਹੱਥ ਲਿਖਤ ਰਿਪੋਰਟ ਹੈਗੀ ਜਿਹੜੀ ਉਦਣ ਸਾਡੇ ਰਿਟਨ ਕਰਾ ਕੇ ਉਹਨਾਂ ਨੇ ਸਾਈਨ ਕਰਾਏ ਆ। ਜੇਕਰ ਆਪਣੇ ਲੈਵਲ ਤੇ ਉਹ ਬਾਅਦ ਵਿੱਚ ਟੌਸ ਪਾ ਸਕਦੇ, ਸਾਨੂੰ ਦੱਸ ਵੀ ਸਕਦੇ ਸੀ। ਇਦਾਂ ਦੋਵਾਂ ਪਰਚੀਆਂ ਤੇ ਇੱਕੋ ਨਾਮ ਹੀ ਹੋ ਸਕਦਾ ਜਦੋਂ ਅਸੀਂ ਮੌਕੇ ਤੇ ਨਹੀਂ ਹੈਗੇ।
ਤੁਸੀਂ ਹੁਣ ਕੀ ਮੰਗ ਕਰਦੇ?
ਸਰ, ਮੈਨੂੰ ਇਨਸਾਫ ਮਿਲਣਾ ਚਾਹੀਦਾ ਤੇ ਮੇਰੀ ਜਿਹੜੀ ਰੀਕਾਊਂਟਿੰਗ ਹੋਣੀ ਚਾਹੀਦੀ ਵੋਟਾਂ ਦੀ।
ਦੋਵਾਂ ਪਾਰਟੀਆਂ ਦਾ ਮਤਲਬ ਸਰਪੰਚ ਤਾਂ ਖੈਰ ਬਣੇ ਨੂੰ ਹੁਣ ਪੁਰਾਣੀ ਦੇਰ ਦੇਰ ਹੋ ਗਈ ਹੈ। ਦੋਵਾਂ ਪਾਰਟੀਆਂ ਦਾ ਵੈਸੇ ਤਕਰਾਰ ਹੋਇਆ, ਉਹਨਾਂ ਦੇ ਵਿੱਚ ਮੈਨੂੰ ਪਤਾ ਲੱਗਾ ਵੀ ਇੱਕ ਦੂਜੇ ਦੇ ਘਰ ਦੀ ਭੰਨ ਤੋੜ ਵੀ ਹੋਈ ਹੈ, ਕੁਝ ਗੋਲੀਆਂ ਚੱਲਣ ਦੀ ਵੀ ਸ਼ਿਕਾਇਤ ਆਈ ਹੈ। ਬਾਕੀ ਪੁਲਿਸ ਵੈਰੀਫਾਈ ਕਰ ਰਹੀ ਹੈ, ਜਿਹਦੀ ਜ਼ਿਆਦਤੀ ਹੋਈ ਉਹਦੇ ਖਿਲਾਫ ਕੇਸ ਵੀ। ਪੁਲਿਸ ਨੂੰ ਫੋਨ ਤਾਂ ਕੋਈ ਵੀ ਕਰ ਸਕਦਾ, ਝੂਠਾ ਵੀ ਕਰ ਸਕਦਾ, ਸੱਚਾ ਵੀ, ਬਟ ਉਹ ਵੈਰੀਫਾਈ ਕਰਨਾ ਤਾਂ ਜ਼ਰੂਰੀ ਹੈ ਨਾ। ਬਾਕੀ ਉਹ ਵੈਰੀਫਾਈ ਕਰ ਰਹੇ ਆ, ਜਿਹਦਾ ਕਸੂਰ ਹੋਇਆ ਉਹਦੇ ਖਿਲਾਫ ਕਾਰਵਾਈ ਕੀਤੀ ਜਾਏਗੀ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ ਰਿਪੋਰਟ।